Chief Khalsa Diwan ਸਿੱਖਾਂ ਦੀ ਬੜੀ ਸ਼ਾਨਦਾਰ ਸੰਸਥਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪਹਿਲਾਂ ਹੀ ਹੋਂਦ ਵਿੱਚ ਆ ਚੁੱਕੀ ਸੀ ਔਰ ਇਹ ਪੂਰੀ ਗੁਰਮਤ ਨੂੰ ਪ੍ਰਣਾਈ ਹੋਈ ਸੰਸਥਾ ਵਾ। ਤੇ ਮੈਂ ਤੇ ਇਹ ਚਾਹੁੰਦਾ ਵੀ Chief Khalsa Diwan ਆਪਣੇ ਅਸਲੀ ਰੰਗ 'ਚ ਆਵੇ, ਖਾਲਸਾਈ ਸੋਚ ਦੇ ਉੱਤੇ ਫੇਰ ਚੱਲੇ। Chief Khalsa Diwan ਜਾਂ ਕੋਈ ਵੀ ਹੋਰ, ਇਹ ਪੰਥ ਦੀਆਂ ਸੰਸਥਾਵਾਂ ਪੰਥ ਨੂੰ ਜਵਾਬਦੇਹ ਆ। ਇਸ ਕਰਕੇ ਕਿਸੇ ਨੂੰ ਵੀ ਆਪ ਹੁਦਰੀ ਨਹੀਂ ਕਰਨੀ ਚਾਹੀਦੀ। ਦੀਵਾਨ ਦਾ ਸੰਵਿਧਾਨ ਆ, ਉਹਦੇ ਮੁਤਾਬਕ ਗੱਲ ਹੋਊਗੀ ਤੇ ਗੁਰੂ ਦੀ ਮਰਿਆਦਾ ਦੇ ਮੁਤਾਬਕ ਗੱਲ ਹੋਊ। ਘੱਟੋ ਘੱਟ ਜਿਹੜੀਆਂ Chief Khalsa Diwan ਸਿੱਖਾਂ ਦੀ ਬੜੀ ਸ਼ਾਨਦਾਰ ਸੰਸਥਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪਹਿਲਾਂ ਹੀ ਹੋਂਦ ਵਿੱਚ ਆ ਚੁੱਕੀ ਸੀ ਔਰ ਇਹ ਪੂਰੀ ਗੁਰਮਤ ਨੂੰ ਪ੍ਰਣਾਈ ਹੋਈ ਸੰਸਥਾ ਵਾ। ਜਿਹੜੀ ਸਾਡੀ ਸਿੱਖ ਰਹਿਤ ਮਰਿਆਦਾ ਨਾ ਪੰਥ ਪ੍ਰਵਾਨਿਤ ਅਕਾਲ ਤਖਤ ਸਾਹਿਬ ਵਾਲੀ, ਉਹਦੇ ਜਿਹੜੇ ਮੁੱਢਲੇ ਕੰਮ ਕੀਤੇ ਸੀ ਉਹ Chief Khalsa Diwan ਨੇ ਕੀਤੇ ਸੀ। ਬੜੇ ਸਕੂਲ ਕਾਲਜ ਇਹਨਾਂ ਨੇ ਪੈਦਾ ਕੀਤੇ ਜਿੱਥੋਂ ਸਿੱਖੀ ਬਾਹਰ ਨਿਕਲਦੀ ਸੀ। ਤੇ ਮੈਂ ਤੇ ਇਹ ਚਾਹੁੰਦਾ ਵੀ Chief Khalsa Diwan ਆਪਣੇ ਅਸਲੀ ਰੰਗ 'ਚ ਆਵੇ, ਖਾਲਸਾਈ ਸੋਚ ਦੇ ਉੱਤੇ ਫੇਰ ਚੱਲੇ, ਤਾਂ ਕਿ ਇਹ ਜਿਹੜੀਆਂ ਪੰਥ, ਇਹ ਕਿਸੇ ਦੀ ਨਿੱਜੀ ਸੰਸਥਾ ਨਹੀਂ ਆ। Chief Khalsa Diwan ਜਾਂ ਕੋਈ ਵੀ ਹੋਰ, ਇਹ ਪੰਥ ਦੀਆਂ ਸੰਸਥਾਵਾਂ ਪੰਥ ਨੂੰ ਜਵਾਬਦੇਹ ਆ। ਇਸ ਕਰਕੇ ਕਿਸੇ ਨੂੰ ਵੀ ਆਪ ਹੁਦਰੀ ਨਹੀਂ ਕਰਨੀ ਚਾਹੀਦੀ। ਪੰਥ ਦੀਆਂ ਭਾਵਨਾਵਾਂ ਜ਼ਰੂਰ ਦੇਖਣੀਆਂ ਚਾਹੀਦੀਆਂ।
ਅਮਰੀਕਾ ਦੇ ਵਿੱਚ ਤੁਸੀਂ ਲੈਟਰ ਕੱਢੀ ਆ, ਉਸ ਤੋਂ ਬਾਅਦ ਬਾਨਵੇਂ ਜਿਹੜੇ ਚੀਫ ਖਾਲਸਾ ਦੇ ਮੈਂਬਰ ਸ਼ਾਮਲ ਕੀਤੇ ਫਿਰ ਦੁਬਾਰਾ। ਤੁਸੀਂ ਪੰਦਰਾਂ ਦਿਨ ਦਾ ਸਮਾਂ ਦਿੱਤਾ ਕਿ ਆ ਕੇ ਸ਼੍ਰੀ ਅਕਾਲ ਤਖਤ ਸਾਹਿਬ ਬਣਾਓ।
ਆਉਣਗੇ ਪੰਦਰਾਂ ਦਿਨ ਦੇ ਵਿੱਚ ਜੀ।
ਬਾਰਾਂ ਦਿਨ ਹੋ ਗਏ ਜੀ ਹਜੇ।
ਦੇਖੋ, ਬਹੁਤ ਸਾਰੀਆਂ ਸ਼ਿਕਾਇਤਾਂ ਆਈਆਂ ਭਾਈ ਸਤਨਾਮ ਸਿੰਘ ਬੰਬਈ ਤੋਂ, ਹੋਰ ਇੱਥੋਂ ਵੀ ਇਹਨਾਂ ਦੇ ਮੈਂਬਰਾਂ ਨੇ ਸ਼ਿਕਾਇਤਾਂ ਦਿੱਤੀਆਂ। ਤਾਂ ਇਹ ਕੋਈ ਗੱਲ ਵੀ ਨਹੀਂ ਆ। ਅਕਾਲ ਤਖਤ ਸਾਹਿਬ ਅੱਗੇ ਵੀ ਗੁਰਮੁਖ ਬਹਿਸੋ ਸਫਾ ਵਿਛਾਏ ਦੇ ਮੁਤਾਬਕ ਸੱਦਦਾ ਵਾ, ਉਹਦੇ ਮੁਤਾਬਕ ਸੱਦੇ ਆ। ਜੋ Chief Khalsa Diwan ਦਾ ਸੰਵਿਧਾਨ ਆ, ਉਹਦੇ ਮੁਤਾਬਕ ਗੱਲ ਹੋਊਗੀ ਤੇ ਗੁਰੂ ਦੀ ਮਰਿਆਦਾ ਦੇ ਮੁਤਾਬਕ ਗੱਲ ਹੋਊ। ਘੱਟੋ ਘੱਟ ਜਿਹੜੀਆਂ Chief Khalsa Diwan ਸਿੱਖਾਂ ਦੀ ਬੜੀ ਸ਼ਾਨਦਾਰ ਸੰਸਥਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪਹਿਲਾਂ ਹੀ ਹੋਂਦ ਵਿੱਚ ਆ ਚੁੱਕੀ ਸੀ ਔਰ ਇਹ ਪੂਰੀ ਗੁਰਮਤ ਨੂੰ ਪ੍ਰਣਾਈ ਹੋਈ ਸੰਸਥਾ ਵਾ। ਜਿਹੜੀ ਸਾਡੀ ਸਿੱਖ ਰਹਿਤ ਮਰਿਆਦਾ ਨਾ ਪੰਥ ਪ੍ਰਵਾਨਿਤ ਅਕਾਲ ਤਖਤ ਸਾਹਿਬ ਵਾਲੀ, ਉਹਦੇ ਜਿਹੜੇ ਮੁੱਢਲੇ ਕੰਮ ਕੀਤੇ ਸੀ ਉਹ Chief Khalsa Diwan ਨੇ ਕੀਤੇ ਸੀ। ਬੜੇ ਸਕੂਲ ਕਾਲਜ ਇਹਨਾਂ ਨੇ ਪੈਦਾ ਕੀਤੇ ਜਿੱਥੋਂ ਸਿੱਖੀ ਬਾਹਰ ਨਿਕਲਦੀ ਸੀ। ਤੇ ਮੈਂ ਤੇ ਇਹ ਚਾਹੁੰਦਾ ਵੀ Chief Khalsa Diwan ਆਪਣੇ ਅਸਲੀ ਰੰਗ 'ਚ ਆਵੇ, ਖਾਲਸਾਈ ਸੋਚ ਦੇ ਉੱਤੇ ਫੇਰ ਚੱਲੇ, ਤਾਂ ਕਿ ਇਹ ਜਿਹੜੀਆਂ ਪੰਥ, ਇਹ ਕਿਸੇ ਦੀ ਨਿੱਜੀ ਸੰਸਥਾ ਨਹੀਂ ਆ। Chief Khalsa Diwan ਜਾਂ ਕੋਈ ਵੀ ਹੋਰ, ਇਹ ਪੰਥ ਦੀਆਂ ਸੰਸਥਾਵਾਂ ਪੰਥ ਨੂੰ ਜਵਾਬਦੇਹ ਆ। ਇਸ ਕਰਕੇ ਕਿਸੇ ਨੂੰ ਵੀ ਆਪ ਹੁਦਰੀ ਨਹੀਂ ਕਰਨੀ ਚਾਹੀਦੀ। ਪੰਥ ਦੀਆਂ ਭਾਵਨਾਵਾਂ ਜ਼ਰੂਰ ਦੇਖਣੀਆਂ ਚਾਹੀਦੀਆਂ।
ਅਮਰੀਕਾ ਦੇ ਵਿੱਚ ਤੁਸੀਂ ਲੈਟਰ ਕੱਢੀ ਆ, ਉਸ ਤੋਂ ਬਾਅਦ ਬਾਨਵੇਂ ਜਿਹੜੇ ਚੀਫ ਖਾਲਸਾ ਦੇ ਮੈਂਬਰ ਸ਼ਾਮਲ ਕੀਤੇ ਫਿਰ ਦੁਬਾਰਾ। ਤੁਸੀਂ ਪੰਦਰਾਂ ਦਿਨ ਦਾ ਸਮਾਂ ਦਿੱਤਾ ਕਿ ਆ ਕੇ ਸ਼੍ਰੀ ਅਕਾਲ ਤਖਤ ਸਾਹਿਬ ਬਣਾਓ।
ਆਉਣਗੇ ਪੰਦਰਾਂ ਦਿਨ ਦੇ ਵਿੱਚ ਜੀ।
ਬਾਰਾਂ ਦਿਨ ਹੋ ਗਏ ਜੀ ਹਜੇ।
ਦੇਖੋ, ਬਹੁਤ ਸਾਰੀਆਂ ਸ਼ਿਕਾਇਤਾਂ ਆਈਆਂ ਭਾਈ ਸਤਨਾਮ ਸਿੰਘ ਬੰਬਈ ਤੋਂ, ਹੋਰ ਇੱਥੋਂ ਵੀ ਇਹਨਾਂ ਦੇ ਮੈਂਬਰਾਂ ਨੇ ਸ਼ਿਕਾਇਤਾਂ ਦਿੱਤੀਆਂ। ਤਾਂ ਇਹ ਕੋਈ ਗੱਲ ਵੀ ਨਹੀਂ ਆ। ਅਕਾਲ ਤਖਤ ਸਾਹਿਬ ਅੱਗੇ ਵੀ ਗੁਰਮੁਖ ਬਹਿਸੋ ਸਫਾ ਵਿਛਾਏ ਦੇ ਮੁਤਾਬਕ ਸੱਦਦਾ ਵਾ, ਉਹਦੇ ਮੁਤਾਬਕ ਸੱਦੇ ਆ। ਜੋ Chief Khalsa Diwan ਦਾ ਸੰਵਿਧਾਨ ਆ, ਉਹਦੇ ਮੁਤਾਬਕ ਗੱਲ ਹੋਊਗੀ ਤੇ ਗੁਰੂ ਦੀ ਮਰਿਆਦਾ ਦੇ ਮੁਤਾਬਕ ਗੱਲ ਹੋਊ।